ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਲੋਕੀ ਦੀ ਸਬਜ਼ੀ। ਲੋਕੀ ਆਪਣੀ ਘਰ ਦੀ ਹੈ ਜੀ, ਬਿਲਕੁਲ ਫਰੈਸ਼ ਤੋੜ ਕੇ ਬਣਾਈ ਹੈ, ਤਾਜ਼ੀ ਤਾਜ਼ੀ। ਇਹੀ ਤਾਂ ਜੀ ਆਪਣੇ ਘਰ ਦੀਆਂ ਸਬਜ਼ੀਆਂ ਦੀ ਮੌਜ ਰਹਿੰਦੀ ਹੈ ਵੀ ਆਪਾਂ ਤਾਜ਼ੀ ਤਾਜ਼ੀ ਤੋੜ ਕੇ ਬਣਾ ਲੈਂਦੇ ਹਾਂ। ਅਤੇ ਆਪਾਂ ਨੇ ਲਸਣ ਪਿਆਜ਼ ਲਿਆ ਇੱਧਰ ਜੀ, ਆਪਾਂ ਨੇ ਲਏ ਨੇ ਲਾਲ ਟਮਾਟਰ ਤਿੰਨ ਤਿੰਨ ਲਏ ਨੇ ਆਪਾਂ ਨੇ ਹਰੇ ਟਮਾਟਰ। ਐਤਕੀ ਜੀ ਟਮਾਟਰ ਬਹੁਤ ਵਧੀਆ ਲੱਗਦੇ ਨੇ, ਪਿਛਲੇ ਸਾਲ ਘੱਟ ਲੱਗੇ ਸੀ। ਹਾਂਜੀ, ਆਪਾਂ ਨੂੰ ਸਾਰਿਆਂ ਨੂੰ ਘਰੇ ਸਬਜ਼ੀ ਬੀਜਣੀ ਚਾਹੀਦੀ ਹੈ। ਜਿਹੜੇ ਭੈਣ ਭਰਾਵਾਂ ਦੇ ਘਰੇ ਜਗ੍ਹਾ ਹੈਗੀ, ਜਿਨ੍ਹਾਂ ਦੇ ਨਹੀਂ ਹੈਗੀ ਜੀ, ਆਪਾਂ ਗਮਲੇ 'ਚ ਉਗਾ ਸਕਦੇ। ਇੱਧਰ ਕੜਾਹੀ 'ਚ ਆਪਾਂ ਨੇ ਤੇਲ ਗਰਮ ਰੱਖਿਆ। ਹਾਂਜੀ, ਲਸਣ ਪਿਆਜ਼ ਆਪਾਂ ਨੇ ਪਾ ਲਿਆ ਸਾਰਾ। ਲਗਾਤਾਰ ਹਿਲਾਉਂਦੇ ਹੋਏ ਆਪਾਂ ਜੀ ਲਸਣ ਪਿਆਜ਼ ਨੂੰ ਪਕਾ ਲਾਂਗੇ। ਫਿਰ ਥੋੜ੍ਹਾ ਜਿਹਾ ਆਪਾਂ ਕਲਰ ਚੇਂਜ ਕਰ ਲਾਂਗੇ, ਉਨੀ ਦੇਰ ਤੱਕ ਪਕਾ ਲਾਂਗੇ। ਤੁਹਾਨੂੰ ਪਤਾ ਜੀ ਘਰ ਦੀਆਂ ਸਬਜ਼ੀਆਂ ਤਾਂ ਜੀ ਬਹੁਤ ਮੌਜ ਰਹਿੰਦੀ ਹੈ। ਆਪਣੇ ਥੋੜ੍ਹੀਆਂ ਜਿਹੀਆਂ ਤਾਂ ਜੀ ਅੱਜ ਸ਼ਿਮਲਾ ਮਿਰਚਾਂ ਲੱਗੀਆਂ ਸੀਗੀਆਂ ਅਤੇ ਇੱਕ ਲੱਗੀ ਸੀਗੀ ਜੀ ਲੌਕੀ। ਲੌਕੀ ਸੀਗੀ ਵੱਡੀ, ਆਪਾਂ ਵੱਡੀ ਕਰ ਲਈ ਸੀ ਥੋੜ੍ਹੀ ਜਿਹੀ, 2 ਕੁ ਦਿਨ ਦੇ ਵਿੱਚ ਹੀ ਵੱਡੀ ਹੋ ਗਈ। ਇੱਕ ਪਹਿਲਾਂ ਲੱਗੀ ਸੀ, ਉਹ ਆਪਾਂ ਥੋੜ੍ਹੀ ਜਿਹੀ ਨਰਮ ਤੋੜ ਲਈ ਸੀ, ਉਹ ਆਪਾਂ ਦਣਾਵੇਂ ਛੋਲਿਆਂ ਦੀ ਦਾਲ 'ਚ ਪਾ ਲਈ ਸੀ। ਹਾਂਜੀ, ਥੋੜ੍ਹੀਆਂ ਜਿਹੀਆਂ ਸ਼ਿਮਲਾ ਮਿਰਚਾਂ ਸੀਗੀਆਂ ਜੀ, ਆਪਾਂ ਸ਼ਿਮਲਾ ਮਿਰਚਾਂ ਦੀ ਵੀ ਸਬਜ਼ੀ ਬਣਾਈ ਹੈ, ਤੁਹਾਨੂੰ ਦਿਖਾ ਰਹੇ ਹਾਂ। ਘਰ ਦੀ ਤਾਂ ਸਬਜ਼ੀ ਚਾਹੇ ਥੋੜ੍ਹੀ ਹੀ ਹੋਵੇ ਜੀ, ਉਹ 'ਚ ਵੀ ਬਰਕਤ ਹੁੰਦੀ ਹੈ। ਆਪਾਂ ਪਹਿਲਾਂ ਬਣਾ ਲਈ ਸੀ, ਹੁਣ ਆਪਾਂ ਬਣਾ ਰਹੇ ਹਾਂ ਲੌਕੀ। ਸਰ੍ਹੋਂ ਦੇ ਤੇਲ ਦਾ ਆਪਾਂ ਨੇ ਤੜਕਾ ਲਾਇਆ। ਆਪਾਂ ਜੀ ਲੌਕੀ ਦੀ ਸਬਜ਼ੀ ਨੂੰ ਦੇਸੀ ਘਿਓ ਦਾ ਵੀ ਲਾ ਸਕਦੇ ਹਾਂ, ਜਿਹੜੇ ਖਾਣਾ ਪਸੰਦ ਕਰਦੇ ਨੇ। ਆਪਾਂ ਜੀ ਕਈ ਵਾਰੀ ਲਾ ਵੀ ਲੈਂਦੇ ਹਾਂ, ਤੇ ਅੱਜ ਆਪਾਂ ਨੇ ਸਰ੍ਹੋਂ ਦੇ ਤੇਲ ਦਾ ਹੀ ਲਾਇਆ। ਢੱਕ ਦਾਂਗੇ, ਫਿਰ ਆਪਣਾ ਤੜਕਾ ਥੋੜ੍ਹਾ ਜਿਹਾ ਜਲਦੀ ਬਣ ਜੂਗਾ। ਆਪਾਂ ਜੀ ਨਾਲ ਹੀ ਲਾਲ ਟਮਾਟਰ ਰੱਖ ਦਾਂਗੇ। ਇਹਨਾਂ ਦਾ ਉਤਾਰਨਾ ਛਿਲਕਾ, ਭਾਫ ਜਿਹੀ ਦੇ ਦਾਂਗੇ, ਢੱਕ ਕੇ ਰੱਖ ਦਿੰਦੇ ਹਾਂ। ਢੱਕ ਕੇ ਰੱਖਤਾ, ਫਿਰ ਨਰਮ ਜਿਹੇ ਹੋ ਜਾਣਗੇ ਟਮਾਟਰ। ਉਹ ਤਾਂ ਫਰਿੱਜ 'ਚ ਰੱਖੇ ਹੋਏ ਸੀ। ਆਪਾਂ ਸਬਜ਼ੀ ਬਣਾਉਣ ਤੋਂ ਘੰਟਾ ਡੇਢ ਘੰਟਾ ਪਹਿਲਾਂ ਟਮਾਟਰਾਂ ਨੂੰ ਬਾਹਰ ਕੱਢ ਲੈਂਦੇ ਹੁੰਦੇ ਹਾਂ।
ਹਾਂਜੀ, ਆਪਾਂ ਇਸ ਤਰ੍ਹਾਂ ਕੜਛੀ ਦੇ ਨਾਲ ਨਾ ਮੈਸ਼ ਕਰਕੇ ਜਿਹੜਾ ਉੱਪਰਲਾ ਛਿਲਕਾ ਜਿਹਾ ਜਿਹੜਾ ਉਤਰ ਜੂਗਾ, ਇਹਨੂੰ ਕੱਢ ਦਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਇਸ ਤਰ੍ਹਾਂ ਸਾਰੇ ਛਿਲਕੇ ਉਤਾਰ ਦਾਂਗੇ। ਆਪਾਂ ਜੀ ਜਿਹੜੇ ਹਰੇ ਟਮਾਟਰ ਕੱਟ ਕੇ ਰੱਖੇ ਨੇ, ਇਹ ਵੀ ਵਿੱਚ ਪਾ ਦਾਂਗੇ। ਢੱਕ ਦਾਂਗੇ। ਢੱਕਣ ਦੇ ਨਾਲ ਇਹ ਵੀ ਜੀ ਨਰਮ ਜਿਹੇ ਹੋ ਜਾਣਗੇ। ਹੁਣ ਜੀ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ। ਲਾਲ ਮਿਰਚ ਪਾਵਾਂਗੇ ਕੁੱਟੀ ਹੋਈ, ਘਰ ਦੀ ਆਪਣੀ ਮਿਰਚ ਹੈ ਜੀ। ਆਪਾਂ ਪਾਵਾਂਗੇ ਜੀ ਨਮਕ, ਹਲਦੀ ਤੇ ਗਰਮ ਮਸਾਲਾ। ਜਿਹੜਾ ਆਪਾਂ ਜੀ ਗਰਮ ਮਸਾਲਾ ਪਾਉਂਦੇ ਹੁੰਦੇ ਆ, ਆਪਾਂ ਜਦੋਂ ਦਾਲ ਦਾ ਸ਼ੁਰੂ 'ਚ ਤੜਕਾ ਲਾਉਂਦੇ ਹਾਂ, ਆਪਾਂ ਜੀਰਾ ਇਸ ਕਰਕੇ ਨਹੀਂ ਪਾਉਂਦੇ। ਇਹ ਆਪਾਂ ਸਾਰਾ ਸਮਾਨ ਆ ਜੀ, ਜਿਵੇਂ ਜੀਰਾ ਹੋ ਗਿਆ, ਸਾਬਤਾ ਧਨੀਆ ਹੋ ਗਿਆ, ਕਾਲੀ ਮਿਰਚ, ਵੱਡੀਆਂ ਇਲਾਇਚੀਆਂ ਦੇ ਬੀਜ ਨੇ, ਦਾਲਚੀਨੀ, ਸੁੰਢ ਆਪਾਂ ਮਿਕਸ ਕਰਕੇ ਰੱਖਿਆ ਹੋਇਆ। ਹਾਂਜੀ, ਆਪਾਂ ਸਾਰੀਆਂ ਚੀਜ਼ਾਂ ਨੇ ਕੁੱਟ ਕੇ ਗਰਮ ਮਸਾਲਾ ਤਿਆਰ ਕਰਿਆ ਹੋਇਆ। ਦਾਲਚੀਨੀ ਵਿੱਚ ਸੁੰਢ ਦੀ ਗੱਠੀ ਪਾਈ ਹੋਈ ਹੈ ਜੀ। ਤਾਂ ਕਰਕੇ ਆਪਾਂ ਸ਼ੁਰੂ ਦੇ ਵਿੱਚ ਜੀਰਾ ਨਹੀਂ ਪਾਉਂਦੇ, ਆਪਾਂ ਇਸ ਤਰ੍ਹਾਂ ਕੁੱਟ ਕੇ ਰੱਖਿਆ ਹੋਇਆ, ਉਹੀ ਪਾਉਣੇ ਹੁੰਦੇ। ਆਪਾਂ ਜੀ ਤੜਕੇ 'ਚ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ। ਆਪਾਂ ਨੂੰ ਇਸ ਤਰ੍ਹਾਂ ਤੜਕੇ ਦੇ ਵਿੱਚ ਨਾ ਥੋੜ੍ਹਾ ਜਿਹਾ ਪਾਣੀ ਜ਼ਰੂਰ ਪਾਉਣਾ ਚਾਹੀਦਾ। ਇਹਦੇ ਨਾਲ ਆਪਣਾ ਤੜਕਾ ਜਿਹੜਾ ਉਹ ਥੋੜ੍ਹਾ ਜਿਹਾ ਫੁਲਾਵਟ ਦੇ ਵਿੱਚ ਆ ਜਾਂਦਾ, ਮਤਲਬ ਕਿ ਫੁੱਲ ਜਾਂਦਾ। ਇਹਨੂੰ ਢੱਕ ਕੇ ਪਕਾਵਾਂਗੇ ਜੀ। ਜਦੋਂ ਇਹ ਰਿੱਝਣ ਲੱਗ ਜੂਗਾ ਨਾ, ਫੇਰ ਆਪਾਂ ਇਹਦੇ ਵਿੱਚ ਪਾਵਾਂਗੇ ਲੌਕੀ। ਹਾਂਜੀ, ਹੁਣ ਆਪਾਂ ਪਾ ਦਾਂਗੇ ਕੱਟੀ ਹੋਈ ਲੌਕੀ। ਸਾਰੇ ਮਸਾਲੇ ਦੇ ਵਿੱਚ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ। ਲੌਕੀ ਦੀ ਸ਼ਾਈਨਿੰਗ ਹੀ ਦੱਸ ਰਹੀ ਹੈ।
ਮੈਨੂੰ ਤਾਂ ਜੀ ਮੁੱਲ ਦੀਆਂ ਸਬਜ਼ੀਆਂ ਘੱਟ ਹੀ ਪਸੰਦ ਨੇ। ਮੈਂ ਜੇ ਘਰੇ ਸਬਜ਼ੀ ਹੁੰਦੀ ਉਦੋਂ ਹੀ ਖਾਂਦੀ। ਜੇ ਸਾਡੇ ਘਰੇ ਸਬਜ਼ੀ ਕੋਈ ਨਾ ਹੋਵੇ, ਨਹੀਂ ਲੱਗਦੀ ਹੋਵੇ, ਫਿਰ ਤਾਂ ਮੈਂ ਜੀ ਦਾਲਾਂ ਹੀ ਖਾਂਦੀ ਹਾਂ। ਜਿਵੇਂ ਆਪਾਂ ਨੇ ਕਾਲੇ ਚਨੇ ਧਰ ਲਏ, ਧੋਵੀਂ ਮੂੰਗੀ ਮਸਰੀ ਧਰ ਲਈ, ਕਦੇ ਰਾਜਮਾਂਹ ਬਣਾ ਲਏ, ਕਦੇ ਮੂੰਗੀ ਮੋਠ ਬਣਾ ਲਈ, ਕਦੇ ਆਲੂ ਪਕੌੜੇ ਬਣਾ ਲਏ, ਕਦੇ ਆਲੂ ਬੜੀਆਂ। ਫਿਰ ਜੀ ਇਸ ਤਰ੍ਹਾਂ ਦੀਆਂ ਦਾਲਾਂ ਖਾਂਦੇ ਹਾਂ। ਹਰੀ ਮਿਰਚ ਵੀ ਨਹੀਂ ਪਾਉਂਦੇ, ਹਰੀ ਮਿਰਚ ਤੋਂ ਵੀ ਸਾਨੂੰ ਅਲਰਜੀ ਹੈ। ਪਹਿਲਾਂ ਤਾਂ ਜੀ ਬਥੇਰੀ ਖਾਧੀ ਆ, ਪਤਾ ਨਹੀਂ ਹੁਣ ਕੀ ਹੋ ਗਿਆ, ਅਲਰਜੀ ਹੋਣ ਲੱਗ ਗਈ। ਢੱਕ ਦਾਂਗੇ ਜੀ, ਢੱਕ ਕੇ ਪਕਾਵਾਂਗੇ। ਹਾਂਜੀ, ਸਬਜ਼ੀ ਆਪਣੀ ਬਣ ਰਹੀ ਹੈ ਜੀ। ਆਪਾਂ ਵਿੱਚ ਵਿੱਚ ਇਹਨੂੰ ਚੈੱਕ ਕਰ ਰਹੇ ਹਾਂ। ਮੁੱਲ ਦੀ ਸਬਜ਼ੀ ਹੁੰਦੀ ਜੀ, ਉਹ ਤਾਂ ਰਿੱਝਦੀ ਹੋਈ ਨਹੀਂ ਹੈਗੀ। ਬਹੁਤ ਛੇਤੀ ਰਿੱਝ ਗਈ। ਆਪਾਂ ਥੋੜ੍ਹੀ ਜਿਹੀ ਰਸ ਮਿਸੀ ਜਿਹੀ ਰੱਖਾਂਗੇ, ਜ਼ਿਆਦਾ ਸੁੱਕੀ ਸਬਜ਼ੀ ਨਹੀਂ ਰੱਖਾਂਗੇ। ਢੱਕ ਦਾਂਗੇ ਹਜੇ ਇਹਨੂੰ। ਹਾਂਜੀ, ਸਬਜ਼ੀ ਆਪਣੀ ਬਣ ਕੇ ਤਿਆਰ ਹੈ ਜੀ। ਗੈਸ ਆਪਾਂ ਬੰਦ ਕਰ ਦਾਂਗੇ ਜੀ। ਬਸ ਥੋੜ੍ਹੀ ਜਿਹੀ ਇੰਨੀ ਕੁ ਜਿਹੀ ਤਰੀ ਜਿਹੀ ਰੱਖਾਂਗੇ ਆਪਾਂ। ਜੇ ਆਪਾਂ ਇਸ ਤਰ੍ਹਾਂ ਦੱਬ ਦੱਬ ਕੇ ਕਰਾਂਗੇ ਤਾਂ ਫਿਰ ਸਬਜ਼ੀ ਥੋੜ੍ਹੀ ਜਿਹੀ ਆਪਣੀ ਮੈਸ਼ ਜਿਹੀ ਹੋ ਜੂਗੀ। ਹਜੇ ਆਪਾਂ ਬੰਦ ਕਰਕੇ ਐਂ ਢੱਕ ਦੇਣੀ ਹੈ, ਭਾਫ ਜਿਹੀ ਨਾਲ ਹੋ ਜੂਗੀ। ਫਿਰ ਜੀ ਖਾਣ ਤੋਂ ਪਹਿਲਾਂ ਥੋੜ੍ਹੀ ਜਿਹੀ ਇਸ ਤਰ੍ਹਾਂ ਮੈਸ਼ ਕਰ ਦਾਂਗੇ। ਹਾਂਜੀ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।